ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 7 ਨਗ ਸੇਲ ਲਈ ਲੈ ਕੇ ਆਏ ਆ। ਉਹਨਾਂ ਵਿੱਚੋਂ 2 ਤਾਂ ਗੱਭਣ ਤੋਕੜ ਗਾਵਾਂ ਤੇ 5 ਵੱਛੀਆਂ ਨੇ। ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਵੀਰ ਕੋਲ ਸਾਰੇ ਪਸ਼ੂ ਆ। ਇੱਕ ਮੰਨ ਲਓ ਵੀ ਛੋਟਾ ਜਿਹਾ ਫਾਰਮ ਆ ਵੀਰ ਦਾ, 30-30 ਪਲੱਸ ਵਾਲੀਆਂ ਵੀਰ ਕੋਲ ਸਾਰੀਆਂ ਗਾਵਾਂ ਨੇ, ਚੰਗੀਆਂ ਗਾਵਾਂ ਨੇ, ਵਧੀਆ ਬਰੀਡ ਤੇ ਵੀਰ ਕੰਮ ਕਰਦਾਗਾ ਤੇ ਵਧੀਆ ਦੁੱਧ ਦਾ ਕੰਮ ਚੱਲੀ ਜਾਂਦਾ ਵੀਰ ਦਾ। ਚੈੱਕ ਕਰ ਲਓ, ਬਹੁਤ ਚੰਗੀਆਂ ਬਰੀਡਾਂ ਲੈ, ਬਰੀਡ ਬਰੂਡ ਤਾਂ ਵੀਰ ਕੋਲ ਫੁੱਲ ਚੰਗੀ ਹੈਗੀ। ਤੇ ਆਜੋ ਆਪਾਂ ਉਸ ਵੀਰ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਬਾਈ?
ਬਹੁਤ ਵਧੀਆ ਬਾਈ, ਬਹੁਤ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਂ ਰੇਸ਼ਮ ਵੀਰੇ, ਪਿੰਡ ਬਾਂਦਰ।
ਠੀਕ ਆ।
ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਬਾਈ।
ਨੇੜੇ ਕਿਹੜਾ ਪਿੰਡ ਰਹਿ ਜਾਂਦਾ?
ਨੇੜੇ ਇੱਧਰ ਵੀਰੇ ਭਗਤੇ ਤੋਂ ਬਾਜੇ ਸ਼ਹਿਰ ਨੂੰ 8 ਕਿਲੋਮੀਟਰ ਬਾਜਾ, 8 ਹੀ ਆਪਾਂ ਨੂੰ ਭਗਤਾ ਪੈਂਦਾ ਵੀਰੇ।
ਠੀਕ ਆ, 8 ਹੀ ਭਗਤਾ ਪੈਂਦਾ।
ਹਾਂਜੀ ਵੀਰੇ, ਹਾਂਜੀ।
ਮੋਬਾਈਲ ਨੰਬਰ ਬੋਲ ਦਿਓ ਵੀਰੇ।
9592285699।
ਠੀਕ ਆ ਬਾਈ, ਸ਼ੁਰੂ ਆਪਾਂ ਉਧਰੋਂ ਕਰੀਏ ਫਿਰ।
ਇੱਧਰੋਂ ਕਰ ਲਓ ਵੀਰੇ।
ਠੀਕ ਆ।
ਹਾਂਜੀ ਵੀਰੇ।
ਜਿਹੜੀ ਬਾਈ ਆਪਾਂ ਇਹ ਪਹਿਲੇ ਨੰਬਰ ਤੇ ਵੱਛੀ ਦੇਖਦੇ ਰਹੇ ਆ, ਕਿੰਨੇ ਕੁ ਮਹੀਨਿਆਂ ਦੀ ਉਮਰ ਹੈ ਇਹਦੀ?
ਹਾਂਜੀ ਵੀਰੇ। ਇਹ ਵੀਰੇ 9 ਕੁ ਮਹੀਨੇ ਉਮਰ ਆ ਵੱਛੀ ਦੀ।
ਠੀਕ ਆ।
ਮੂੰਹ ਤੋਂ ਵੀਰੇ ਖੀਰੀ ਆ।
ਠੀਕ ਆ।
ਵੀਰੇ ਇਹਦੀ ਮਾਤਰ ਮਦਰ ਵੀ ਆਪਣੇ ਕੋਲੇ ਖੜੀ ਆ।
ਠੀਕ ਆ।
ਇਸ ਵਾਰ 32-33 ਲੀਟਰ ਤੇ ਚੱਲੀ ਜਾਂਦੀ ਆ।
32-33 ਲੀਟਰ ਤੇ ਚੱਲੀ ਜਾਂਦੀ ਆ।
ਹਾਂਜੀ ਵੀਰੇ, ਹਾਂਜੀ।
ਤੇ ਕਿੰਨੀ ਕੁ ਉਮਰ ਹੈ ਇਹਦੀ ਹੁਣ?
ਇਹਦੀ ਵੀਰੇ 9 ਮਹੀਨੇ ਆ।
9 ਮਹੀਨਿਆਂ ਦੀ ਉਮਰ ਆ।
ਹਾਂਜੀ ਵੀਰੇ, ਹਾਂ ਵੀਰੇ, ਬਹੁਤ ਵਧੀਆ।
ਦੁੱਧ ਦਾ ਰਿਕਾਰਡ ਵੀ ਵਧੀਆ ਹੈ। ਠੀਕ ਆ। ਥਣ ਫੋੜ?
ਥਣ ਵੀਰੇ ਚਾਰ ਹੀ ਆ, ਕਿਸੇ ਦੇ ਫੋੜ ਛਾਂਗ ਨਹੀਂ।
ਤੇ ਸੀਮਨ ਵਗੈਰਾ ਦਾ ਪਤਾ ਹੋਵੇ?
ਸੀਮਨ ਵੀਰੇ ਡੈਨਮਾਰਕ ਦੀ ਹੈਗੀ ਇਹ।
ਠੀਕ ਆ।
ਹਾਂ, 4127 ਦੀ।
ਮਾੜਾ ਥਣ ਚੈੱਕ ਕਰਵਾਇਓ ਵੀਰੇ, ਖੋਲ ਲਓ, ਤੋਰ ਕੇ ਦਿਖਾ ਦਿਓ।
ਹਾਂਜੀ ਵੀਰੇ।
ਫੇਸ ਫੂਸ ਬੜਾ ਪਿਆਰਾ ਹਨਾ ਕਰਮ ਵਾਲੀ ਦਾ, ਸਮੀ ਪਲੀ ਚੰਗੀ ਆ।
ਹਾਂਜੀ ਹਾਂਜੀ ਬਾਈ।
ਵੀਰ ਦੀ ਘਰ ਦੀ ਬਰੀਡ ਤਿਆਰ ਕਰੀ ਹੋਈ ਆ ਸਾਰੀ, ਹਨਾ ਵੀਰੇ?
ਹਾਂਜੀ ਵੀਰੇ, ਹਾਂਜੀ।
ਲੈ ਤੋਰਾ ਚੈੱਕ ਕਰ ਲਓ, ਥੋੜਾ ਕੈਮਰੇ ਤੋਂ ਜ਼ਰੂਰ ਚੱਕਦੀ ਹੈਗੀ। ਲੈ ਬਹੁਤ ਚੰਗੀ ਆ, ਸਮੀ ਪਲੀ ਚੰਗੀ ਆ।
ਵੱਛੀ ਦਾ ਫੇਸ ਫੂਸ ਵੇਖ ਵੀਰੇ, ਜਮਾ ਨਿੱਕਾ ਜਿਹਾ ਫੇਸ ਆ।
ਹਾਂ, ਨਿੱਕਾ ਜਿਹਾ ਫੇਸ ਆ ਵੀਰੇ, ਬਹੁਤ ਕਮਾਲ ਦੀ ਆ, ਹਨਾ?
ਹਾਂ ਵੀਰੇ, ਹਾਂ।
ਤੇ ਕੀ ਮੁੱਲ ਰਹੂ ਵੀਰੇ ਜਾਇਜ਼ ਜ਼ਿਆਦਾ?
ਇਹਦਾ ਮੁੱਲ ਵੀਰੇ 16,000 ਰੁਪਿਆ।
16,000 ਰੁਪਿਆ ਮੁੱਲ ਆ ਤੇ ਮੌਕੇ ਤੇ ਮਾਨਤਾਨ ਵੀਰੇ।
ਮਾਨਤਾਨ ਹੋ ਜੂ ਵੀਰੇ, ਹਾਂ।
ਤੇ ਭਰਾ ਬੰਦਾ ਮਾੜਾ ਬੰਨ ਕੇ ਨਾ ਥਣ ਚੈੱਕ ਕਰਵਾ ਇਹਦੇ।
ਕੋਈ ਨਹੀਂ ਵੀਰੇ,
ਲੈ ਥਣ ਨੇੜੇ ਤੋਂ ਚੈੱਕ ਕਰ ਲਓ, ਬੜਾ ਚੰਗਾ ਥਣ ਹੈਗਾ। ਲੈ ਕੋਈ ਫੋੜ ਸਾਂਗ ਨਹੀਂ, ਬਹੁਤ ਚੰਗਾ ਥਣ ਹੈਗਾ। ਤੇ ਮੁੱਲ 16,000 ਰੁਪਿਆ, ਮਾਨਤਾਨ ਹੋ ਜੂ ਵੀਰੇ।
ਮਾਨਤਾਨ ਹੋ ਜੂ ਵੀਰੇ।
ਠੀਕ ਆ ਵੀਰੇ। ਅੱਗੇ ਵੀਰੇ 2 ਨੰਬਰ, ਇਹ ਕਿਹੜੇ ਸੀਮਨ ਦੀ ਆ?
ਵੀਰੇ ਇਹਦੇ ਵੀਰੇ ਡੈਨਮਾਰਕ 4116 ਦੀ ਆ।
ਤੇ ਮਦਰ ਦਾ ਰਿਕਾਰਡ ਵੀਰੇ?
ਇਹਦੇ ਵੀਰੇ 32-33 ਲੀਟਰ ਤੇ ਇਹਦੀ ਮਾਂ ਦਾ ਦੁੱਧ ਆ ਵੀਰੇ।
ਠੀਕ ਆ, 32-33 ਲੀਟਰ ਇਹਦੀ ਮਾਂ ਦਾ ਦੁੱਧ ਆ।
ਇਹਦੇ ਵੀਰੇ 2 ਤਰੀਕ ਨੂੰ AI ਹੋਈ ਆਪਣੀ।
ਇਹ ਆਈ ਹੋਈ ਆ।
ਹਾਂ, ਆਹ ਮਹੀਨੇ ਦੀ ਵੀਰੇ, 11ਵੇਂ ਮਹੀਨੇ 2 ਤਰੀਕ ਨੂੰ AI ਹੋਈ ਆ ਵੀਰੇ।
ਠੀਕ ਆ, ਇਹ ਆਈ ਹੋਈ ਹੈਗੀ।
ਇਹ ਵੀ ਇਹਦਾ ਸੀਮਨ ਲੱਗਿਆ ਵੀਰੇ।
ABS ਦਾ ਸੀਮਨ ਲਵਾਇਆ ਬਾਈ।
ਆਪਾਂ ਵੀਰੇ ਖਾਲੀ ਕਰਕੇ ਦੇਣੀ ਆ।
ਠੀਕ ਆ, ਫੇਸ ਦਿਖਾ ਯਾਰ, ਚਮਕ ਚਮਕ ਫੁੱਲ ਆ ਹਨਾ ਵੱਛੀ ਦੇ।
ਹਾਂਜੀ, ਹਾਂ ਵੀਰੇ।
ਲੈ ਫੇਸ ਫੂਸ ਕਰਮ ਵਾਲੀ ਦਾ ਬੜਾ ਪਿਆਰਾ, ਫੋੜ ਸੰਗ ਦਾ ਕੋਈ ਨਹੀਂ ਹੋਣੀ।
ਨਾ ਨਾ ਵੀਰੇ, ਕੋਈ ਫੂਟ।
ਖੋਲ ਲੈ ਵੀਰੇ, ਤੋਰ ਦੇ। ਸਮੀ ਪਲੀ ਚੰਗੀ ਆ ਬਾਈ, ਕਹਿੰਦਾ ਟੀਕਾ ਲਵਾਇਆ ਵਾ, ਗੱਭਣ ਚਾਂਸ ਦਾ ਹੋ ਸਕਦਾ ਨਾ।
ਹਾਂ ਵੀਰੇ, ਹਾਂ।
ਬਾਕੀ ਬਾਈ ਕਹਿੰਦਾ ਖਾਲੀ ਮੰਨ ਕੇ ਦੇਣੀ ਆ, ਕਿਉਂਕਿ ਹਜੇ ਚੈੱਕ ਕੀਤਾ ਇਹ ਆਉਂਦੀ ਨਹੀਂ। ਲੈ ਤੋਰਾ ਚੈੱਕ ਕਰ ਲਓ ਬਾਈ, ਬਹੁਤ ਕਮਾਲ ਦਾ ਤੋਰਾ ਤਾਰਾ ਕਰਮ ਵਾਲੀ ਦਾ। ਬਾਕੀ ਚਮਕ ਵਾਲੀ ਵੱਛੀ ਆ ਹਨਾ, ਚਮਕ ਚਮਕ ਫੁੱਲ ਆ, ਇਹ ਨਹੀਂ ਹੈਗਾ ਵੀ ਫਿੱਕੀ ਆ।
ਹਾਂਜੀ ਬਾਈ, ਹਾਂਜੀ।
ਤੇ ਇਹਦਾ ਕੀ ਮੁੱਲ ਰਹੂ ਵੀਰੇ ਜਾਇਜ਼?
ਇਹਦਾ ਮੁੱਲ ਵੀਰੇ 17,000 ਰੁਪਿਆ।
17,000 ਰੁਪਿਆ ਮੁੱਲ ਆ।
ਹਾਂਜੀ ਬਾਈ, ਹਾਂਜੀ।
ਤੇ ਮੌਕੇ ਤੇ ਮਾਣ ਤਾਣ ਵੀਰੇ?
ਹਾਂ, ਹੋ ਜੂਗਾ ਵੀਰੇ, ਹੋ ਜੂ।
ਠੀਕ ਆ, 17,000 ਰੁਪਿਆ ਮੁੱਲ ਆ, ਬਾਈ ਕਹਿੰਦਾ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ। ਥਣ ਝੋਲੀ ਆਪਾਂ ਨੇੜੇ ਤੋਂ ਚੈੱਕ ਕਰਵਾ ਦਿੰਦੇ ਆ। ਥਣ ਬੜਾ ਚੰਗਾ ਲੱਗਿਆ ਯਾਰ ਵੀਰੇ ਇਹਦੇ ਤਾਂ ਯਾਰ, ਹਨਾ?
ਨਹੀਂ, ਥਣ ਵੀਰੇ ਬਹੁਤ ਚੰਗਾ।
ਲੈ ਜਿਵੇਂ ਹਜੇ ਜਿਵੇਂ ਗੱਭਣ ਹੁੰਦੀ ਆਈ ਤੱਕ ਗਿਆ ਹਨਾ।
ਸਾਰਿਆਂ ਬੱਸਾਂ ਵਾਲੇ ਵੀਰੇ ਕਿਸੇ ਦੇ ਫੋਟ ਛਾਂਗ ਨਹੀਂ। ਹਾਂਜੀ ਹਾਂਜੀ ਵੀਰੇ, ਹਾਂ, ਝੋਲੀ ਝਾਲੀ ਬੱਸੀ ਦੀ ਬਹੁਤ ਚੰਗੀ।
ਗੁਲਾਬੀ ਥਣ ਆ, ਮੇਨ ਗੱਲ ਬਹੁਤ ਚੰਗਾ ਹੈਗਾ।
ਹਾਂਜੀ ਬਾਈ, ਹਾਂਜੀ।
ਤੇ ਅੱਗੇ ਵੀਰੇ 3 ਨੰਬਰ, ਇਹਦੀ ਕੀ ਡਿਟੇਲ ਆ?
ਇਹ ਵੀਰੇ ਆਪਾਂ ਗੱਭਣ ਤੋਕੜ ਗਾਂ ਲਈ ਸੀਗੀ।
ਠੀਕ ਆ,
ਇਹ ਵੀ ਇਹਦਾ ਸੀਮਨ ਲੱਗਾ ਸੀ ਗਾਂ ਦੇ, ਇਹ ਆਪਣੇ ਕੋਲ ਆ ਕੇ ਸੂਈ ਸੀ ਬਾਈ ਗਾਂ।
ਇਹ ਵੀ ਠੀਕ ਆ,
ਇਹਦੀ ਮਾਂ ਦਾ ਵੀਰੇ 32-33 ਲੀਟਰ ਇਹਦੀ ਮਾਂ ਦਾ ਦੁੱਧ ਵੀਰੇ ਇਸ ਟਾਈਮ ਆਪਣੇ ਕੋਲੇ ਵੀ ਖੜੀ ਆ। ਜੇ ਕਿਸੇ ਬਾਈ ਨਾਲ ਆਪਣਾ ਸੌਦਾ ਹੋਊਗਾ, ਆਪਾਂ ਮਾਂ ਵੀ ਦਿਖਾ ਦਾਂਗੇ ਵੀਰੇ।
ਠੀਕ ਆ, ਹਾਂ ਠੀਕ ਆ। ਬਾਈ ਕਹਿੰਦਾ ਜੇ ਕਿਸੇ ਵੀਰ ਨਾਲ ਆਪਣਾ ਸੌਦਾ ਹੋਊਗਾ ਤਾਂ ਮਾਂ ਵੀ ਦਿਖਾਵਾਂਗੇ।
ਹਾਂਜੀ।
ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਵੀਰੇ ਮੰਨ ਕੇ ਚੱਲੋ ਵੀ 10.5 ਮਹੀਨੇ, 10 ਕੁ ਮਹੀਨੇ ਉਮਰ ਆ ਵੀਰੇ।
10 ਕੁ ਮਹੀਨੇ ਦੀ ਉਮਰ ਆ। ਉਹ ਕੱਦ ਬਹੁਤ ਕਰ ਗਈ ਹੈ ਨਾ।
ਹਾਂਜੀ ਹਾਂ ਵੀਰੇ, ਗਰੋਥ ਬਹੁਤ ਆ ਬੱਸੀ ਦੀ।
ਹਾਂ, ਗਰੋਥ ਬਹੁਤ ਆ, ਫੇਸ ਫੂਸ ਇਹਦਾ ਵੀ ਬਹੁਤ ਪਿਆਰਾ ਕਰਮ ਵਾਲੀ ਦਾ ਹਨਾ।
ਹਾਂਜੀ
ਇਹਦੀ ਮਦਰ ਦਾ ਕਿੰਨਾ ਕੁ ਦੁੱਧ ਆ ਵੀਰੇ?
ਹਾਂ ਵੀਰੇ, ਹਾਂ। ਇਹਦਾ ਵੀਰੇ 32-33 ਲੀਟਰ ਦੇ ਚੱਲੀ ਜਾਂਦੀ ਇਹਦੀ ਮਾਂ।
ਠੀਕ ਆ, ਖੋਲ ਲਓ ਵੀਰੇ, ਤੋਰ ਕੇ ਦਿਖਾ ਦਿਓ।
ਹਾਂ ਵੀਰੇ।
ਫੋੜ ਸੰਗ ਤਾਂ ਇਹਦੇ ਵੀ ਕੋਈ ਨਹੀਂ ਹੋਣੀ ਹੈ ਨਾ।
ਨਹੀਂ ਵੀਰੇ, ਕੋਈ ਨਹੀਂ।
ਠੀਕ ਆ, ਫੇਸ ਫੂਸ ਕਰਮ ਵਾਲੀ ਦਾ ਚੈੱਕ ਕਰ ਲਓ। ਚਮਕ ਚਮਕ ਵੱਛੀ ਤੇ ਇਹਦੀ ਵੀ ਕਰਮ ਵਾਲੀ ਤੇ ਫੁੱਲ ਆ। ਸੁਨੱਖ ਪਾਉਣਾ ਤਾਂ ਆਪਾਂ ਕਹਦੇ ਰੱਜ ਕੇ ਭਰਿਆ ਵਾ ਹਨਾ।
ਹਾਂ ਵੀਰੇ, ਹਾਂ।
ਲੈ ਤੋਰਾ ਚੈੱਕ ਕਰ ਲਓ, ਤੋਰਾ ਬਹੁਤ ਚੰਗਾ, ਇੱਕ ਨੰਬਰ ਤੋਰਾ ਹੈਗਾ। ਬਾਕੀ ਵੀਰ ਦੇ ਘਰ ਦੀ ਬਰੀਡ ਆ ਸਾਰੀ, ਕੋਈ ਵਪਾਰ ਦਾ ਕੰਮ ਨਹੀਂ ਵੀਰ ਦਾ।
ਇਹਦਾ ਵੀਰੇ ਆਪਣਾ ਕੋਈ ਥਾਂ ਵਾਲੀ ਥੋੜੀ ਜਿਹੀ ਪੈਂਦੀ ਆਪਣੇ, ਤਾਂ ਕਰਕੇ ਸੇਲ ਕਰਦੇ ਆ।
ਠੀਕ ਆ, ਤੇ ਇਹਦਾ ਭਰਾ ਫਿਰ ਕੀ ਮੁੱਲ ਰਹੂ ਜਾਇਜ਼?
ਹਾਂ, ਲੋਟ ਨਹੀਂ ਆ ਰਿਹਾ ਬਾਈ ਯਾਰ। ਇਹਦਾ ਮੁੱਲ ਵੀਰੇ 15,000 ਰੁਪਇਆ।
ਠੀਕ ਆ, ਇਹਦਾ ਮੁੱਲ ਹੈਗਾ 15,000, ਬਾਕੀ ਮਾਨਤਾਨ ਮੌਕੇ ਤੇ।
ਹਾਂ ਹਾਂ, ਮਾਨਤਾਨ ਹੋ ਜੂ ਵੀਰੇ।
ਠੀਕ ਆ, 15,000 ਰੁਪਇਆ ਵੀਰ ਕਹਿੰਦਾ ਮੁੱਲ ਆ, ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ। ਥਣ ਆਪਾਂ ਨੇੜੇ ਤੋਂ ਚੈੱਕ ਕਰਵਾ ਦਿੰਦਾ, ਥਣ ਬਹੁਤ ਚੰਗਾ ਲੱਗਿਆ ਵਾ। ਲੈ ਬੜਾ ਕਮਾਲ ਦਾ ਥਣ ਆ, ਚਾਰੇ ਥਣ ਨਿਖੜਵੇਂ ਤੇ ਪੂਰੀ ਬੀਥੀ ਤੇ ਥਣ ਆ, ਕੋਈ ਵਿੱਚ ਫੋੜ ਸੰਗ ਨਹੀਂ। ਅੱਗੇ ਵੀਰੇ 4 ਨੰਬਰ,
ਇਹ ਵੀਰੇ, ਇਹ ਵੀ ਆਪਣੇ ਵੀਰੇ ਘਰ ਦੀ ਵੱਛੀ ਆ, ਡੈਨਮਾਰਕ 4127 ਦੀ ਆ ਬਾਈ।
ਡੈਨਮਾਰਕ 4127 ਦੀ ਵੱਛੀ ਆ।
ਹਾਂਜੀ ਬਾਈ, ਹਾਂਜੀ।
ਠੀਕ ਆ, ਬੋਦੀ ਯਾਰ ਬਹੁਤ ਕਮਾਲ ਦੀ ਆ ਤਾਂ ਹਨਾ।
ਹਾਂ, ਬੱਸੀ ਵੀਰੇ ਬਹੁਤ ਚੰਗੀ ਹੈਗੀ।
ਲੈ ਬਹੁਤ ਚੰਗੀ ਵੱਛੀ ਆ, ਲੈ ਛੋਟਾ ਜਿਹਾ ਫੇਸ ਆ।
ਛੋਟਾ ਜਿਹਾ ਫੇਸ ਆ ਬੱਸੀ ਦਾ।
ਤੇ ਇਹਦੀ ਮਦਦ ਦੇ ਥੱਲੇ ਕਿੰਨਾ ਕੁ ਦੁੱਧ ਸੀ?
ਇਹ ਵੀ 27-28 ਲੀਟਰ ਦੇ, ਇਹਦੀ ਮਾਂ ਵੀ ਆਪਣੇ ਕੋਲੇ ਆ ਵੀਰੇ।
ਠੀਕ ਆ, ਖੋਲ ਲਓ ਵੀਰੇ, ਤੋਰ ਕੇ ਦਿਖਾ ਦਿਓ।
ਹਾਂ
ਫੋੜ ਸੰਗ ਤਾਂ ਇਹਦੇ ਵੀ ਨਹੀਂ ਹੋਣੀ ਹਨਾ।
ਹਾਂ ਵੀਰੇ, ਹੈ ਨਹੀਂ।
ਸਮੀ ਪਲੀ ਚੰਗੀ ਆ। ਬਾਕੀ ਬਾਈ ਕਹਿੰਦਾ ਮਾਮਾ ਆਪਣੇ ਕੋਲੇ ਆ।
ਆਪਣੇ ਕੋਲੇ ਵੀਰੇ ਸਾਰੀਆਂ ਚੰਗੀਆਂ ਗਾਵਾਂ 30 ਪਲੱਸ ਵਾਲੀਆਂ ਸਾਰੀਆਂ।
ਹਾਂ, 30 ਪਲੱਸ ਵਾਲੀਆਂ ਵੀਰ ਕੋਲੇ।
ਹਾਂ।
ਲੈ ਮਸਤੀ ਕਰਦੀ ਆ ਫੁੱਲ ਬਾਈ ਦੀ ਸੇਵਾ ਚੰਗੀਆਂ ਤੇ ਪਾਲੀਆਂ ਹੋਈਆਂ। ਲੈ ਤੋਰਾ ਤਾਰਾ ਚੈੱਕ ਕਰ ਲਓ, ਤੋਰਾ ਤਾਰਾ ਇੱਕ ਨੰਬਰ ਆ। ਤੇ ਫੋੜ ਸੰਗ ਵੀਰੇ ਇਹਦੇ ਵੀ ਨਹੀਂ ਹੋਣੀ।
ਨਾ ਨਾ ਵੀਰੇ, ਨਾ ਨਾ ਨਾ।
ਠੀਕ ਆ, ਲੈ ਖੜਨੀ ਚੈੱਕ ਕਰ ਲਓ, ਬੜੀ ਪਿਆਰੀ ਆ। ਇਹਦਾ ਕੀ ਮੁੱਲ ਰਹੂ ਵੀਰੇ ਜਾਇਜ਼ ਆ?
ਇਹਦਾ ਮੁੱਲ ਵੀ ਵੀਰੇ 15,000 ਰੁਪਇਆ।
ਠੀਕ ਆ, 15,000 ਰੁਪਿਆ ਮੁੱਲ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜੂ।
ਹਾਂਜੀ ਬਾਈ, ਮਾਨਤਾਨ ਹੋ ਜੂ ਵੀਰੇ, ਹੋ ਜੂਗਾ,
ਠੀਕ ਆ, 15,000 ਰੁਪਿਆ ਮੁੱਲ ਆ, ਬਾਈ ਕਹਿੰਦਾ ਮੌਕੇ ਤੇ ਮਾਨਤਾਨ ਜ਼ਰੂਰ ਕਰ ਦਿਆਂਗੇ।
ਹੋ ਜੂਗਾ ਭਾਈ।
ਲੈ ਥਣ ਝੋਲੀ ਨੇੜੇ ਤੋਂ ਚੈੱਕ ਕਰ ਲਓ, ਬੜੀ ਚੰਗੀ ਥਣ ਝੋਲੀ।
ਅੱਗੇ ਬਾਈ 5 ਨੰਬਰ।
ਇਹ ਵੀਰੇ ਜਰਸੀ ਆ, ਇਹ ਨਹੀਂ ਆਪਾਂ ਮਤਲਬ ਆਪਾਂ ਲਿਆਂਦੀ ਸੀ ਵੀਰੇ।
ਠੀਕ ਆ।
ਹੁਣ ਆਪਾਂ ਸੇਲ ਕਰਤੀ ਵੀਰੇ।
ਤੇ ਉਹਦੇ ਥੱਲੇ ਕਿੰਨਾ ਕੁ ਦੁੱਧ ਸੀ?
ਵੀਰੇ 18-19 ਲੀਟਰ ਦੁੱਧ ਸੀਗਾ ਵੀਰੇ।
ਠੀਕ ਆ।
ਹਾਂ, ਚੰਗੀ ਆ।
ਉਹ ਚੰਗੀ ਆ ਹਨਾ, ਸਮੀ ਭਲੀ ਬਹੁਤ ਆ ਇਹ ਵੀ।
ਹਾਂ, ਪੰਜਾਬ ਵਾਲੀ ਜਰਸੀ ਆ ਵੀਰੇ ਪਿਓਰ।
ਤੇ ਮਤਲਬ ਕਿੰਨਾ ਕੁ ਦੁੱਧ ਦੇ ਦੂ ਬਾਈ ਐਸਟੀਮੇਟ ਇਹ ਪਹਿਲੇ ਸੂਏ?
ਇਹ ਵੀਰੇ ਪਹਿਲੇ ਸੂਏ ਦੇ ਦੂ 15-16 ਲੀਟਰ ਵੀਰੇ।
ਠੀਕ ਆ।
ਹਾਂ, ਪੰਜਾਬ ਵਾਲੀ ਜਰਸੀ ਆ ਬਈ।
ਮੇਨ ਗੱਲ ਪੰਜਾਬ ਵਾਲੀ ਆ।
ਹਾਂ, ਕੋਈ ਐ ਨਹੀਂ ਛੋਟੀ, ਵੱਡੀ ਆ ਪੂਰੀ।
ਠੀਕ ਆ। ਥਣ ਚੈੱਕ ਕਰਵਾ ਦੀ ਵੀਰੇ ਮਾੜਾ।
ਥਣ ਚਾਰ ਆ ਵੀਰੇ, ਕੋਈ ਫੋਟ ਨਹੀਂ।
ਲੈ ਥਣ ਬਹੁਤ ਚੰਗਾ ਯਾਰ ਹਨਾ, ਪੂਰੀ ਵਿੱਥੀ ਤੇ ਥਣ ਆ, ਚਾਰੇ ਥਣ।
ਹਾਂਜੀ ਬਾਈ, ਹਾਂਜੀ ਹਾਂਜੀ ਬਾਈ।
ਖੋਲ ਲੈ ਵੀਰੇ, ਤੋੜ ਕੇ ਦਿਖਾ ਦੇ। ਇਹਦੀ ਉਮਰ ਊਂ ਵੈਸੇ ਕਿੰਨੀ ਕਾ?
ਇਹਦੀ ਉਮਰ ਵੀਰੇ ਹੈਗੀ 11 12 11 ਕੁ ਮਹੀਨੇ ਵੀਰੇ, ਬਾਬਾ 15 ਇਹਦੇ ਉਧਰ ਹੋ ਬਾਈ ਯਾਰ।
ਟੀਕੇ ਦੇ ਵੈਸੇ ਕਾਬਲ ਜੀ ਆ ਸਾਰੀਆਂ ਹਨਾ।
ਹਾਂ ਵੀਰੇ, ਹਾਂ, ਇੱਕ ਗੱਟਾ ਚਾਰ।
ਦੋ ਦੋ ਮਹੀਨੇ ਸਾਂਭ ਕੇ ਟੀਕੇ ਦੇ ਕਾਬਲ ਹੀ ਆ ਸਾਰੀਆਂ, ਮਤਲਬ ਚੰਗੀ ਹੋਰ ਸੇਵਾ ਹੋਊਗੀ।
ਹਾਂ ਵੀਰੇ,
ਤੇ ਭਰਾ ਇਹਦਾ ਮੁੱਲ ਕੀ ਰਹੂ ਫਿਰ ਜਾਇਜ਼?
ਇਹਦਾ ਮੁੱਲ ਵੀਰੇ 13,000 ਰੁਪਿਆ।
ਠੀਕ ਆ।
ਹਾਂਜੀ ਬਾਈ,
ਇਹਦਾ ਮੁੱਲ 13,000 ਰੁਪਿਆ, ਮੌਕੇ ਤੇ ਮਾਣ ਤਾਣ ਵੀਰੇ।
ਹੋ ਜੂਗਾ ਬਾਈ।
ਠੀਕ ਆ। ਬਾਈ ਕਹਿੰਦਾ ਮੁੱਲ ਹੈਗਾ 13,000 ਰੁਪਿਆ, ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜੂ। ਚੰਗੀ ਆ, ਸਮੀ ਭਲੀ ਚੰਗੀ ਆ, ਕੱਦ ਵਿੱਡ ਵੀ ਉਮਰ ਦੇ ਹਿਸਾਬ ਨਾਲ ਠੀਕ ਆ। ਤੇ ਅੱਗੇ ਵੀਰੇ ਗਾਵਾਂ। ਵੀਰੇ ਜੇ ਕੋਈ ਮਤਲਬ ਚਾਰੇ ਇਕੱਠੀ ਲੈ ਜੂ ਉਹ ਪੰਜੇ?
ਫਿਰ ਵੀਰੇ ਮਾਨਦਾਨ ਜ਼ਿਆਦੇ ਹੋ ਜੂਗਾ।
ਠੀਕ ਆ, ਫਿਰ ਚੰਗਾ ਮਾਣ ਤਾਣ ਹੋ ਜੂ।
ਹਾਂਜੀ ਬਾਈ, ਹਾਂਜੀ ਹਾਂਜੀ ਵੀਰੇ।
ਠੀਕ ਆ। ਅੱਗੇ ਵੀਰੇ 6 ਨੰਬਰ ਤੇ ਬੈੜ।
ਇਹ ਵੀਰੇ ਰਹੇ ਨਾਲ ਤੀਜਾ ਸੂਆ ਗਾਂ ਵੀਰੇ ਇਹ।
ਠੀਕ ਆ।
ਵੀਰੇ ਇਹਦਾ ਮੰਨ ਕੇ ਚੱਲੋ ਵੀ ਦੂਜੇ ਸੂਏ 26-27 ਲੀਟਰ ਦੁੱਧ ਦਿੱਤਾ ਵਾ।
ਠੀਕ ਆ।
ਇਸ ਟਾਈਮ ਵੀਰੇ ਪੂਰੇ 5 ਮਹੀਨਿਆਂ ਦੀ ਚੈੱਕ ਪਾਸ ਆ ਗਈ।
5 ਮਹੀਨਿਆਂ ਦੀ ਚੈੱਕ ਪਾਸ ਆ। ਕਿੰਨਾ ਦੁੱਧ ਤਿਆਰ ਆ?
ਦੁੱਧ ਵੀਰੇ ਨੈਟ ਜਮਾ 6 ਲੀਟਰ ਆ।
6 ਲੀਟਰ ਦੁੱਧ ਕੰਡੇ ਵਾਲਾ ਹੈਗਾ ਮਤਲਬ।
ਹਾਂ ਵੀਰੇ, ਹਾਂ
ਠੀਕ ਆ। ਥਣ ਬਹੁਤ ਚੰਗਾ ਯਾਰ ਹਨਾ, ਵਿੱਥੀ ਵਾਲਾ ਥਣ ਆ।
ਹਾਂ ਵੀਰੇ, ਨਾ ਨਾ ਵੀਰੇ, ਮੈਂ ਵਰਗੇ ਮੈਂ ਹੀ ਆ ਬਸ ਇੱਕ ਤਰ੍ਹਾਂ ਦੀ।
ਨਹੀਂ ਇੱਕ ਤਰ੍ਹਾਂ ਲੈ ਠੰਡੀ ਸੀਲ ਤਾਂ ਕਰਮ ਵਾਲੀ ਫੁੱਲ ਆ।
ਮੈਂ ਕਹਿੰਦਾ ਇੰਨੀ ਠੰਡੀ ਸੀਲ ਆ ਗਈ। ਹਾਂ
ਥਣ ਹਵਾਨਾ ਚੈੱਕ ਕਰ ਲਓ, ਬੜਾ ਚੰਗਾ ਗਾ। ਤੇ ਬਾਈ ਚੈੱਕ ਪਾਸ ਮਤਲਬ ਗਰੰਟੀ।
ਹਾਂ ਵੀਰੇ, ਡਾਕਟਰ ਕੋਈ ਆਪਦਾ ਨਾਲ ਲੈ ਕੇ ਆਵੇ, ਪੰਜਾਂ ਤੋਂ ਬਾਹਰ ਹੀ ਹੋਊ।
ਠੀਕ ਆ। ਲੈ ਆਰਡਰ ਬਹੁਤ ਕਮਾਲ ਦਾ ਯਾਰ, ਤਿਆਰ ਬਹੁਤ ਚੰਗੀ ਹੁੰਦੀ ਹੋਊ ਨਾ।
ਹਾਂ ਹਾਂ ਵੀਰੇ, ਹਾਂ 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 ਪੂਰੀ
ਨੇੜੇ ਗਈ ਵੀ। ਖੋਲ ਲੈ ਵੀਰੇ, ਤੋੜ ਕੇ ਦਿਖਾ ਦੇ। ਕਰਮ ਵਾਲੀ ਤਾਂ ਮਾੜਾ ਮਾੜਾ ਸਿੰਗ ਜ਼ਰੂਰ ਆ ਹਨਾ।
ਕੱਲੀ ਵੀਰੇ। ਹਾਂ, ਅਗਲਾ ਕੋਈ ਆਇਆ ਨਾ ਕਰੇ ਸਿੰਗ ਆ ਤੇ ਠੰਡੀ ਸੀਲ ਕੋਈ ਅੰਤ ਹੀ ਨਹੀਂ ਭਾਈ ਇਹਦਾ।
ਹਾਂ, ਮੇਨ ਗੱਲ ਆ ਗਈ ਕੱਦ ਵੱਡ ਫੁੱਲ ਆ, ਰਾਜੀ ਰੂਜੀ ਫੁੱਲ ਆ ਕਰਮ ਵਾਲੀ ਹਨਾ।
ਹਾਂ ਬਾਈ,
ਤੇ ਕਿੰਨਾ ਕੁ ਦੁੱਧ ਪਾ ਦੂ ਬਾਈ ਮੂਰੇ?
ਬਈ ਦੁੱਧ ਦਾ ਬਾਹਲਾ ਨਹੀਂ ਕਹਿੰਦੇ, 26-27 ਲੀਟਰ ਹੀ ਪਾ ਦੂਗੀ।
ਠੀਕ ਆ।
ਹਾਂ, ਦਿੱਤਾ ਵਾ ਮੰਨ ਕੇ ਚੱਲ ਦੂਜੇ ਸੂਏ, ਆਪਾਂ ਕੋਈ ਬਾਹਲਾ ਨਹੀਂ ਮੂੰਹ ਟਰਦੇ।
ਹਾਂ, ਨਹੀਂ ਡਰਦੇ ਵੀਰੇ।
ਹਾਂ, ਬਾਕੀ ਸੇਵਾ ਦਾ ਬਾਈ ਦੁੱਧ ਤਾਂ।
ਠੀਕ ਆ। ਤੇ ਇਹਦਾ ਭਰਾ ਕੀ ਮੁੱਲ ਰਹੂ?
ਇਹਦਾ ਮੁੱਲ ਵੀਰੇ 35,000 ਰੁਪਇਆ।
ਠੀਕ ਆ, ਆਫਰ ਹੀ ਆ ਹਨਾ ਇਹ ਵੀ ਇੱਕ ਤਰ੍ਹਾਂ ਦੀ।
ਹਾਂ
35,000 ਰੁਪਏ ਵੀਰ ਕਹਿੰਦਾ ਮੁੱਲ ਹੈਗਾ। ਸਮੀ ਪਲੀ ਚੰਗੀ ਆ, ਕੱਦ ਬੈੱਡ ਚੰਗਾ ਹੈਗਾ।
ਹਾਂ ਹਾਂਜੀ ਬਾਈ, ਹਾਂਜੀ
ਤੇ ਮੇਨ ਗੱਲ ਸੁਨੱਖ ਪੁਣਾ ਬੈਠ ਚ ਬਹੁਤ ਆ ਹਨਾ।
ਹਾਂ ਬਾਈ, ਹਾਂ।
ਤੇ ਅੱਗੇ ਵੀਰੇ ਲਾਸਟ।
ਇਹ ਵੀ ਰਹਿ ਨਾਲ ਦੂਜਾ ਸੂਆ।
ਠੀਕ ਆ।
ਵੱਛੀ ਦਾ ਕੱਦ ਕਾਠ ਵੇਖ ਮੇਰੇ ਜਿੱਡਾ ਵੀਰੇ।
ਕਿ ਹੋਊ ਵੀਰੇ 5 ਫੁੱਟ ਤੋਂ ਉੱਤੇ ਕੱਦ?
ਹਾਂ, ਆਰਾਮ ਨਾਲ ਹੀ ਹੈਗਾ ਵੀਰੇ, 5 ਫੁੱਟ ਦਾ ਆਰਾਮ ਨਾਲ ਹੀ ਹੈਗਾ।
ਹਾਂ, ਕੱਦ ਬਹੁਤ ਆ ਯਾਰ ਹਨਾ।
ਵੀਰੇ, ਜਮਾਂਦਰੂ ਤਿਲ ਆ ਗਈ ਇਹ।
ਠੀਕ ਆ।
ਹਾਂ, ਇਹ ਵੀਰੇ 7 ਮਹੀਨੇ ਤੇ 5 ਦਿਨਾਂ ਦੀ ਗੱਭਣ ਅੱਜ।
7 ਮਹੀਨੇ 5 ਦਿਨਾਂ ਦੀ ਗੱਭਣ।
ਵੀ 55 ਦਿਨ ਰਹਿੰਦੇ ਤੇ ਸੂਣ ਦੇ।
ਤੇ ਦੁੱਧ ਹੁਣ ਵੀਰੇ ਕਢਾਈ,
ਦੁੱਧ ਵੀਰੇ ਇਹਨੂੰ ਅਸੀਂ ਇੱਕ ਟਾਈਮ ਚੋਂਦੇ 4 ਲੀਟਰ ਦੁੱਧ ਹੈਗਾ।
ਮਤਲਬ ਕਿ ਡਰਾਈ ਕਰਨ ਦਾ ਟਾਈਮ ਆ ਹੁਣ।
ਹਾਂ ਬਸ ਵੀਰੇ ਆ ਜਾਂਦਾ, ਕਰਮ ਵਾਲੀ ਨੂੰ ਕਰ ਹੀ ਦੇਵਾਂਗੇ ਡਰਾਈ।
ਠੀਕ ਆ।
ਹਾਂ, ਪੂਰੇ 55 ਦਿਨ ਬਾਕੀ ਆ ਇਹਦੇ ਵੀਰੇ ਅੱਜ।
ਹੋਰ ਠੀਕ ਆ। ਲੈ ਅਡਰ ਚੈੱਕ ਕਰ ਲਓ, ਕਰਮ ਵਾਲੀ ਦਾ ਥਣ ਬਹੁਤ ਚੰਗਾ ਯਾਰ ਹਨਾ।
ਹਾਂ, ਦੁੱਧ ਵੀਰੇ ਆਪ ਹਾਂ ਵੀਰੇ ਮਗਰੋਂ ਦੁੱਧ ਵੀਰੇ ਆਪ ਛੱਡਣ ਵਾਲਾ ਕੰਮ ਹੀ ਹੈਗਾ, ਛੱਡਣੀ ਪੈਂਦੀ ਹੈਗੀ।
ਤੇ ਥਣ ਤੋਂ ਮਗਰਲੇ ਤੋਂ ਤਿਲ ਲੈ ਕੇ। ਠੀਕ ਆ, ਠੀਕ ਆ, ਛੱਡਣੀ ਪੈਂਦੀ ਹੈਗੀ।
ਤੁਸੀਂ ਐਂ ਦੇਖੋ ਅੱਜ 55 ਦਿਨ ਰਹਿ ਗਏ ਤੇ ਫਿਰ ਵੀ ਇੱਕ ਡੰਗ ਚੋਨੇ ਆ ਇਹਨੂੰ।
ਠੀਕ ਆ, ਇੱਕ ਡੰਗ ਚੋਣ 55 ਦਿਨ ਬਾਈ ਕਹਿੰਦਾ ਸਿਰਫ ਚੋਣ ਦੇ ਰਹਿ ਗਏ।
ਹਾਂ ਹਾਂ,
ਤੇ ਕਿੰਨਾ ਕੁ ਰਿਕਾਰਡ ਸੀ ਵੀਰੇ ਦੁੱਧ ਦਾ ਇਹਦਾ?
ਇਹ ਵੀਰੇ ਸੱਜਰ ਨੇ ਇਹਨੂੰ ਦਿੱਤਾ 22-23 ਲੀਟਰ ਦੁੱਧ ਵੀਰੇ ਪਹਿਲੇ ਸੂਏ।
22-23 ਲੀਟਰ ਦੁੱਧ।
ਹਾਂ ਹਾਂ,
ਫੇਸ ਚੈੱਕ ਕਰ ਬਾਈ ਯਾਰ, ਫੇਸ ਵਾਲਾ ਚੰਗਾ ਹਨਾ ਕਰਮ ਵਾਲੀ ਦਾ। ਜੇ ਆਪਾਂ ਕਹਦੇ ਪਲੀ ਪੁਲੀ ਵੀ ਚੰਗੀ ਆ ਪੂਰੀ ਹਨਾ।
ਪਲੀ ਪੁਲੀ ਵੀ ਚੰਗੀ ਹੈ ਬਾਈ ਬੱਚੀ। ਹਾਂ,
ਤੇ ਹੁਣ ਕਿੰਨਾ ਕੁ ਪਾ ਦੂ ਐਸਟੀਮੇਟ ਐਤਕੀ?
ਇਹ ਕੀ ਪਾਈ ਜਾਊ ਬਾਈ 25-26 ਲੀਟਰ ਦੁੱਧ।
ਠੀਕ ਆ।
ਹਾਂ ਬਾਈ,
ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਥਣ ਚੈੱਕ ਕਰ ਲਓ, ਬਹੁਤ ਚੰਗੇ ਥਣ ਹੈਗੇ। ਇੱਕ ਥਣ ਤੋਂ ਬਾਈ ਕਹਿੰਦਾ ਤਿਲ ਆ, ਬਾਕੀ ਤਿੰਨ ਪੂਰੇ ਵਧੀਆ ਚੱਲਦੇ ਆ ਵੀਰੇ।
ਹਾਂ, ਇਹ ਬੱਛੀਆਂ ਦੇ ਭਾਈ ਵੇਚਣੀ ਬਾਈ ਆਪਾਂ ਇਹ, ਕੋਈ ਇਹਦੀ ਬਾਹਲੀ ਵੱਡੀ ਡਿਮਾਂਡ ਨਹੀਂ।
ਠੀਕ ਆ, ਠੀਕ ਆ।
ਤੇ
ਬਾਈ ਕਹਿੰਦਾ ਬੱਸੀਆਂ ਦੇ ਮੁੱਲ 'ਚ ਹੀ ਦੇ ਦੇਣੀ ਹੈ, ਕੋਈ ਬਾਹਲੀ ਵੱਡੀ ਡਿਮਾਂਡ ਨਹੀਂ। ਤੇ ਭਰਾ ਫਿਰ ਕੀ ਮੁੱਲ ਰਹੂ ਜਾਇਜ਼ ਜਾਂ ਦੇਣ ਲੈਣ?
ਮੁੱਲ ਵੀਰੇ 24,000 ਰੁਪਏ ਮਾਨਤਾਨ ਹੋ ਜਾਊਗਾ।
ਠੀਕ ਆ।
ਬੱਸੀ ਦੇਖ ਲਓ ਮੇਰੇ ਜਿੱਡੀ ਹੈ ਬੈੜ।
ਬਾਈ ਤੇਰੇ ਜਿੱਡੀ ਆ, ਕਮਾਲ ਦਾ ਯਾਰ।
ਹਾਂ, ਅੱਜ ਪੂਰੇ 55 ਦਿਨ ਬਾਕੀ ਆ ਬੱਸੀ ਦੇ।
ਠੀਕ ਆ।
ਹਾਂ, 4 ਲੀਟਰ ਦੁੱਧ ਆਪਾਂ ਹੁਣ ਵੀ ਚੋਨੇ ਆ।
55 ਦਿਨ ਬਾਅਦ 4 ਲੀਟਰ ਦੁੱਧ ਬਾਈ ਕਹਿੰਦਾ ਹੁਣ ਵੀ ਚੋਣੇ ਆਗੇ।
ਹਾਂ
ਬਾਕੀ ਸਨੱਖ ਪੁਣਾ ਬਹੁਤ ਆ ਬੈੜ ਚ, ਕੱਦ ਬੈੱਡ ਵੀ ਚੰਗਾ ਹੈਗਾ। ਮੁੱਲ ਹੈਗਾ 24,000, ਬਾਕੀ ਬਾਈ ਮੌਕੇ ਤੇ ਮਾਣ ਤਾਣ ਹੋ ਜੂ।
ਹਾਂ ਵੀਰੇ,
ਠੀਕ ਆ ਬਾਈ। ਬਾਈ ਕਹਿੰਦਾ ਮੌਕੇ ਤੇ ਮਾਣ ਤਾਣ।
ਇਹਦਾ ਵੀਰੇ ਆਪਣੇ ਥਾਂ ਥੋੜੀ ਥਾਂ ਦੀ ਕਮੀ ਹੈਗੀ, ਮਜਬੂਰੀ ਕਾਰਨ ਹੀ ਆਪਾਂ ਵੇਚ ਰਹੇ ਹਾਂਗੇ, ਲੋਟ ਨਹੀਂ ਆ ਰਿਹਾ।
ਠੀਕ ਆ। ਬਾਈ ਕਹਿੰਦਾ ਮੇਰੇ ਕੋਲ ਥੋੜੀ ਥਾਂ ਦੀ ਕਮੀ ਆ, ਤਾਂ ਹੀ ਕਰਕੇ ਮੈਂ ਸੇਲ ਕਰ ਰਿਹਾ, ਨਹੀਂ ਮੈਂ ਸੇਲ ਕਰਦਾ ਨਹੀਂ ਸੀਗਾ।
ਹਾਂ ਵੀਰੇ, ਹਾਂ।
ਨਗ ਸੀਗੇ ਭਰਾ ਕੋਲ 7, ਸੱਤ ਹੀ ਦਿਖਾਤੇ ਜੇ। ਸੱਤਾਂ ਚੋਂ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।